ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਤੇ ਮੈਂ ਤੁਹਾਨੂੰ ਬੜੀ ਅੱਛੀ ਜਾਣਕਾਰੀ ਖੁਸ਼ਖਬਰੀ ਦੇ ਰਿਹਾ ਹਾਂ ਵੀ ਇੱਥੇ 6 ਤਰੀਕ ਤੋਂ ਲੈ ਕੇ 12 ਤਰੀਕ ਤੱਕ ਆਪਣੇ ਅੰਤਰਰਾਸ਼ਟਰੀ ਕਥਾਵਾਚਕ શ્રી ਪ੍ਰਦੀ ਮਿਸ਼ਰਾ ਜੀ ਇੱਕ ਵਾਰੀ ਫੇਰ ਬਟੰਡਾ ਪਾਦਾਰ ਰਹੇ ਨੇ ਬਹੁਤ ਹੀ ਅੱਛੇ ਅਰੇਂਜਮੈਂਟ ਕੀਤੇ ਗਏ ਨੇ ਪਾਸੇਸ ਤੋਂ ਇਲਾਵਾ ਜੇ ਕੋਈ ਲੋਕੀ ਬਾਹਰੋਂ ਦੂਰੋਂ ਕਿਤੋਂ ਵੀ ਆਉਂਦੇ ਨੇ ਉਹਨਾਂ ਨੂੰ ਪਾਸੇ ਨਹੀਂ ਮਿਲਦਾ ਉਹਨਾਂ ਲਈ ਬੜੇ ਸਪੈਸ਼ਲ ਅਰੇਂਜਮੈਂਟਸ ਕੀਤੇ ਗਏ ਨੇ ਅਲੱਗ ਤੋਂ ਤਿੰਨ ਗੇਟ ਰੱਖੇ ਗਏ ਨੇ ਜਿੱਥੇ ਤੁਹਾਨੂੰ ਪਾਰਕਸ ਦੀ ਕੋਈ ਦਿੱਕਤ ਨਹੀਂ ਆ ਸਕਦੀ ਇਸ ਤੋਂ ਇਲਾਵਾ ਬੱਚਿਆਂ ਵਾਸਤੇ ਅਸੀਂ ਬੈਂਡ ਬੰਗਾ ਰਹੇ ਹਾਂ ਜਿੰਨੇ ਵੀ ਬੱਚੇ ਹੈ ਜੋ ਸਾਡੇ ਕੋਲ ਰਜਿਸਟ੍ਰੇਸ਼ਨ ਕਰਵਾ ਲੈਂਦੇ ਨੇ ਤੇ ਬੱਚਾ ਕਿਤੇ ਵੀ ਤੁਰਿਆ ਫਰੇਗਾ ਉਹਦਾ ਅਸੀਂ ਲਾਈਵ ਡੈਮੋ ਵੀ ਦੇ ਰਹੇ ਹਾਂ ਤੇ ਬੱਚੇ ਨੂੰ ਅਸੀਂ ਟਰੈਕ ਕਰ ਸਕਦੇ ਹਾਂ ਜਿਉਂ ਨੇ ਬੈਂਡ ਪਾਇਆ ਹੋਵੇ ਬੱਚਾ ਜੇ ਬਾਈ ਚਾਂਸ ਪੇਰੈਂਟਸ ਤੋਂ ਦੂਰ ਹੋ ਗਿਆ ਤਾਂ ਉਹ ਵੀ ਪਤਾ ਲੱਗੇਗਾ ਮੋਬਾਈਲ ਚਾਰਜਸ ਲੋਕਾਸ ਤੇ ਖਾਣਾ ਨੋ ਨਾਸਤ ਜਗਾ ਟਾਇਲਟਸ ਇਸ ਤਰ੍ਹਾਂ ਦੀ ਸਾਰੀ ਸੁਵਿਧਾਵਾਂ ਅਸੀਂ ਉੱਥੇ ਦੇ ਰਹੇ ਹਾਂ ਤੇ ਮੈਂ ਸਭ ਨੂੰ ਫੇਰ ਇੱਕ ਵਾਰੀ ਅਪੀਲ ਕਰਦਾ ਹਾਂ ਵੀ ਲੋਕੀ ਇੱਥੇ ਆਉਣ ਇਸ ਕਥਾ ਦਾ ਆਨੰਦ ਵਾਚਣ ਮੈਂ ਇੱਕ ਵਾਰੀ ਫੇਰ ਦੱਸਦਾ ਇਹ 6 ਤਰੀਕ ਤੋਂ ਲੈ ਕੇ 12 ਤਰੀਕ ਤੱਕ ਹੋ ਰਹੀ ਹੈ ਵੈਸ਼ਨ ਦੇਵੀ ਮੰਦਿਰ ਪਟੇਲ ਨਗਰ ਦੇ ਵਿੱਚ ਹੋ ਰਹੀ ਹੈ ਟਾਈਮਿੰਗ 1 ਤੋਂ 4 ਪਹਿਲੇ 3 ਦਿਨ ਤੇ 2 ਤੋਂ 5 ਪਿਛਲੇ 3 ਦਿਨ ਇਹ ਕਥਾ ਹੋਏਗੀ ਔਰ ਇਸ ਤੋਂ ਇਲਾਵਾ ਸ਼ੋਭਾ ਯਾਤਰਾ 5 ਤਰੀਕ ਨੂੰ ਸਵੇਰੇ 11 ਵਜੇ ਪੋਸਟੂ ਬਾਜ਼ਾਰ ਮੰਦਰ ਤੋਂ ਸਟਾਰਟ ਹੋਏਗੀ ਤੇ ਹਨ ਹਨੂਮਾਨ ਮੂਰਤੀ ਜੀ ਕੋਲ ਇਸ ਜੀ ਸਮਾਪਤੀ ਹੋਏਗੀ ਇਸ ਦੇ ਵਿੱਚ ਵੀ ਬਹੁਤ ਅੱਛੇ ਅਰੇਂਜਮੈਂਟ ਕੀਤੇ ਗਏ ਨੇ ਚਾਹੇ ਉਹ ਪੰਜਾਬ ਦਾ ਕਲਚਰ ਹੈ ਉਹ ਵੀ ਦਿਖਾਇਆ ਜਾਏਗਾ ਤੇ ਸ਼ੋਭਾ ਯਾਤਰਾ ਦੇ ਵੀ ਬਹੁਤ ਅੱਛੇ ਅਰੇਂਜਮੈਂਟ ਕੀਤੇ ਗਏ ਨੇ ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਇਹ ਸ਼ੋਭਾ ਯਾਤਰਾ ਅਤੇ 6 ਤਰੀਕ ਤੋਂ ਲੈ ਕੇ 12 ਤਰੀਕ ਤੱਕ ਜੋ ਅੰਤਰਰਾਸ਼ਟਰੀ ਕਥਾਵਾਚੀ શ્રી ਪਦੀ ਮਿਸ਼ਰਾ ਜੀ ਆ ਰਹੇ ਨੇ ਉਹਨਾਂ ਦੀ ਕਥਾ ਦਾ ਆਨੰਦ ਲੈਣ ਤੇ ਲੋਕੀਆ ਤਾਂ ਕਿ ਅਸੀਂਾਂ ਨੂੰ ਵੀ ਤੇ ਲੋਕਾਂ ਨੂੰ ਵੀ ਤੇ ਪਸ਼ੰਡਾ ਵਾਸਤੇ ਇਹ ਵਿੱਚ ਬੜੀ ਖੁਸ਼ੀ ਹੋਈ